ਸਾਹਿਬ, ਕੀ ਕਾਰਨ ਬਣੇ ਕਿ ਬੀਤੇ ਕੱਲ ਵੱਡਾ ਪ੍ਰੋਟੈਸਟ ਹੈ ਜਿਹੜਾ ਦਿੱਲੀ ਵਿੱਚ ਕੀਤਾ ਗਿਆ?
ਇੱਕ ਗੱਲ ਸੀਗੀ ਜੀ, ਸਾਡੀ ਮੁੱਖ ਮੰਗ ਮਹਿੰਗਾਈ ਤੇ।
ਜੀ।
ਮਹਿੰਗਾਈ ਇੰਨੀ ਜ਼ਿਆਦਾ ਹੈ ਕਿ ਔਰਤਾਂ ਵਿਚਾਰੀਆਂ ਆਪਦਾ ਜਿਹੜਾ ਗ੍ਰਹਿਸਥ ਜੀਵਨ ਆ ਉਹ ਵੀ ਉਹਨਾਂ ਦਾ ਪ੍ਰਭਾਵਿਤ ਹੋ ਰਿਹਾ। ਬੱਚਿਆਂ ਨੂੰ, ਅਹ ਪਰਿਵਾਰ ਨੂੰ ਚੰਗੀ ਤਰ੍ਹਾਂ ਖਾਣ ਲਈ ਜਿਹੜੀ ਚੀਜ਼ਾਂ ਨੇ ਉਹ ਨਹੀਂ ਮਿਲ ਰਹੀਆਂ। ਬੱਚੇ ਦਿਨੋਂ ਦਿਨ ਕਮਜ਼ੋਰ ਹੋ ਰਹੇ ਨੇ। ਅਨੀਮੀਆ, ਸਾਡੀਆਂ ਬੇਟੀਆਂ ਜਿਹੜੀਆਂ ਨੇ ਤੇਰਾਂ ਬਾਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਵਿੱਚ ਰਿਪੋਰਟ ਜਿਹੜੀ ਕਹਿੰਦੀ ਹੈ ਕਿ ਅਨੀਮੀਆ ਇੰਨਾ ਵੱਧ ਚੁੱਕਿਆ ਹੈ
ਜੀ।
ਬੱਚਿਆਂ 'ਚ, ਕਿਉਂਕਿ ਉਹਨਾਂ ਨੂੰ ਖਾਣਾ ਜਿਹੜਾ ਹੈ ਨਿਊਟ੍ਰੀਸ਼ੀਅਸ ਫੂਡ ਉਹਨਾਂ ਨੂੰ ਮਿਲ ਹੀ ਨਹੀਂ ਰਿਹਾ। ਇੰਨੀ ਮਹਿੰਗਾਈ ਹੈ, ਇੱਕ ਪਰਿਵਾਰ ਆਪਦੇ ਬੱਚਿਆਂ ਨੂੰ ਵੀ ਪੇਟ ਭਰ ਕੇ ਖਾਣਾ ਨਹੀਂ ਦੇ ਸਕਦਾ।
ਜੀ। ਆਵੇ ਤਾਂ ਜਿਹੜੇ ਆ ਵਿਸ਼ਵ ਗੁਰੂ ਬਣਾਉਣ ਦੇ ਦੇਸ਼ ਨੂੰ ਹੋ ਰਹੇ ਆ ਤੇ ਸਤਾਈ ਵਿੱਚ ਕਹਿੰਦੇ ਆ ਕਿ ਅਸੀਂ ਤੀਜੇ ਨੰਬਰ ਤੇ ਜਿਹੜੀ ਆ ਜਿਹੜੀ ਕਹਿ ਸਕਦੇ ਆ ਕਿ ਆਰਥਿਕ ਪੱਖੋਂ ਦੇਸ਼ ਨੂੰ ਖੜਾ ਦਿਆਂਗੇ ਲਿਆ ਕੇ, ਕੀ ਲੱਗਦਾ ਹੋ ਸਕਦਾ ਸਤਾਈ ਤੱਕ?
ਦੇਖੋ ਜੀ, ਸੁਪਨਿਆਂ ਦੀਆਂ ਇਮਾਰਤਾਂ ਬਣਾਈ ਜਾਂਦੇ ਆ, ਨਾ ਕਿਸੇ ਦੇ ਅੱਛੇ ਦਿਨ ਆਏ, ਨਾ ਪੰਦਰਾਂ ਲੱਖ ਖਾਤਿਆਂ 'ਚ ਆਏ, ਨਾ ਬੇਰੋਜ਼ਗਾਰਾਂ ਨੂੰ ਕੋਈ ਰੋਜ਼ਗਾਰ ਮਿਲਿਆ।
ਹੂੰ। ਹੂੰ। ਜੀ।
ਇਸੇ ਕਰਕੇ ਭੈਣਾਂ ਨੇ ਇਹ ਡਿਮਾਂਡਾਂ ਜਿਹੜੀਆਂ ਤਿੰਨ ਰੱਖੀਆਂ। ਅਪਰਾਧਿਕ ਮਾਮਲੇ ਹੋਰ ਇੰਨੇ ਕੁ ਵੱਧ ਗਏ ਨੇ ਬਾਈ ਜੀ ਕਿ ਇੱਕ ਦੇਸ਼ ਦੇ ਵਿੱਚ ਸ਼ਰਮਸਾਰ ਹੋਣ ਵਾਲੀ ਗੱਲ ਆ।
ਹੂੰ।
ਦੇਖੋ, ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਜਦੋਂ ਸਾਡੀਆਂ, ਤਾਜ਼ੀ ਉਦਾਹਰਨ ਤੁਹਾਨੂੰ ਦਿੰਦੀ ਹਾਂ, ਦੋ ਭੈਣਾਂ ਆਪਦੀ ਜ਼ਮੀਨ ਦਾ ਹੱਕ ਮੰਗਣ ਦੀ ਲੜਾਈ ਲੜ ਰਹੀਆਂ ਸੀ ਤਾਂ ਉਹਨਾਂ ਨੂੰ ਜਿਉਂਦਿਆਂ ਮਿੱਟੀ 'ਚ ਗੱਡ ਦਿੱਤਾ, ਇੱਕ ਨੂੰ ਪੂਰਾ ਗਰਦਨ ਤੱਕ ਤੇ ਇੱਕ ਦਾ ਨੱਕ ਤੱਕ।
ਹੂੰ। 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 ਜੀ।
ਦੱਸੋ ਕੀ ਕਸੂਰ ਹੈ? ਮੈਨੂੰ ਸਮਝ ਨਹੀਂ ਆਉਂਦੀ। ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਗਨ ਕਰਕੇ ਸੜਕਾਂ ਤੇ ਤੋਰਿਆ ਗਿਆ, ਗੈਂਗ ਰੇਪ ਹੋ ਰਹੇ ਨੇ, ਉਹਨਾਂ ਗੱਲਾਂ ਤੇ ਇਹ ਚੁੱਪੀ ਕਿਉਂ ਧਾਰੀ ਬੈਠੇ ਨੇ?
ਹੂੰ।
ਮੋਦੀ ਜੀ ਕਿਉਂ ਨਹੀਂ ਜਾਂਦੇ ਮਨੀਪੁਰ?
ਜੀ, ਗੱਲ ਇਹ ਆ ਕਿ ਪਹਿਲਾਂ ਬੀਜੇਪੀ ਨੂੰ ਬਹੁਮਤ ਸੀ, ਪਰ ਇਸ ਵਾਰ ਐਨਡੀਏ ਆ। ਐਨਡੀਏ ਦਾ ਕੋਈ ਲੱਗ ਰਿਹਾ ਅਸਰ ਇਸ ਵਾਰ ਕਿ ਕੋਈ ਵੱਖਰਾ ਕੁਝ ਕਰਕੇ ਦਿਖਾ ਰਹੇ ਆ ਉਹ ਪਿਛਲੀਆਂ ਸਰਕਾਰਾਂ ਨਾਲੋਂ? ਜਿਵੇਂ ਬੀਜੇਪੀ ਪਹਿਲਾਂ ਆਪਣੇ ਪੱਧਰ ਤੇ ਫੈਸਲੇ ਲੈ ਜਾਂਦੇ, ਕੀ ਲੱਗਦਾ ਕਿ ਕੋਈ ਫੈਸਲਾ ਹੁਣ ਐਨਡੀਏ ਪੱਧਰ ਤੇ ਹੋ ਰਿਹਾ ਜਾਂ ਉਹੀ ਰਵੱਈਆ?
ਮੌਨਸੂਨ ਸੈਸ਼ਨ ਚੱਲ ਰਿਹਾ ਜੀ, ਹੈਨਾ?
ਜੀ।
ਆਪਾਂ ਦੇਖ ਹੀ ਰਹੇ ਹਾਂ ਕਿਵੇਂ ਲਾਹਨਤਾਂ ਪੈ ਰਹੀਆਂ। ਕੀ ਇਹ ਬਜਟ ਹੈ?
ਜੀ।
ਕੀ ਗੱਲ, ਜਿਹੜੇ ਅਸੀਂ ਪੰਜਾਬੀ ਹਾਂ, ਜੇ ਤੁਹਾਨੂੰ ਇੱਥੇ ਕੋਈ ਸੀਟ ਨਹੀਂ ਮਿਲੀ ਬੀਜੇਪੀ ਤੋਂ, ਲੋਕਾਂ ਨੇ ਫਤਵਾ ਦਿੱਤਾ।
ਪਰ ਉਹ ਤਾਂ ਸਤਾਈ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਆ ਕਿ ਪੰਜਾਬ ਚ ਤਾਂ ਸਤਾਈ ਦੀ ਸਰਕਾਰ ਬਣਾਵਾਂਗੇ। ਸਾਡੇ ਗੱਲ ਨਹੀਂ, ਸਾਰੇ ਲੀਡਰ ਹੋ ਗਏ ਕਾਂਗਰਸ ਦੇ ਜਿਹੜੇ ਸਾਬਕਾ ਮੰਤਰੀ ਸੀ।
ਕੋਈ ਫਿਰ ਜਿੱਤ ਜਾਂਦੇ ਸੀ, ਜਿੱਤਿਆਂ ਨੂੰ ਤੁਸੀਂ ਮੰਤਰੀ ਬਣਾਈ ਜਾਓ ਤੇ ਸੁਪਨਿਆਂ 'ਚ ਦੇਖੀ ਜਾਓ ਸਰਕਾਰ ਬਣ ਗਈ। ਇਹ ਪੰਜਾਬੀ ਨੇ, ਇਹ ਅਣਖੀਲੇ ਪੰਜਾਬੀ ਨੇ ਬਾਈ ਜੀ।
ਹੂੰ। ਤਾਂ ਮਹਿਲਾ ਕਾਂਗਰਸ ਵੱਲੋਂ ਦਿੱਲੀ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਰਹੇ ਨੇ? ਪੰਜਾਬ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਫੋਨ ਕਾਲ ਤੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਫਿਰ ਤੋਂ ਜਿਹੜਾ ਮਹਿਲਾ ਨੂੰ ਸੜਕ ਤੇ ਉਤਰਨਾ ਪਿਆ। ਰੰਧਾਵਾ ਸਾਹਿਬ, ਕੀ ਕਾਰਨ ਬਣੇ ਕਿ ਬੀਤੇ ਕੱਲ ਵੱਡਾ ਪ੍ਰੋਟੈਸਟ ਹੈ ਜਿਹੜਾ ਦਿੱਲੀ ਵਿੱਚ ਕੀਤਾ ਗਿਆ?
ਕੱਲ ਅਲਕਾ ਲਾਂਬਾ ਜੀ ਦੀ ਰਹਿਨੁਮਾਈ ਦੇ ਥੱਲੇ ਪੂਰੇ ਆਲ ਇੰਡੀਆ ਤੋਂ ਮਹਿਲਾ ਕਾਂਗਰਸ ਦੀਆਂ ਸਾਡੀਆਂ ਸੰਗਠਨ ਦੀਆਂ ਭੈਣਾਂ ਨੇ ਬਹੁਤ ਹੀ ਇੱਕ ਵੱਡਾ ਇਕੱਠ ਕੀਤਾ ਜੀ, ਰੋਸ ਪ੍ਰਦਰਸ਼ਨ ਕੀਤਾ।
ਜੀ।
ਉਹ ਇਹ ਚੀਜ਼ਾਂ ਨੂੰ ਲੈ ਕੇ ਸੀ। ਨੰਬਰ ਇੱਕ ਤਾਂ ਜੀ ਜਿਹੜਾ ਇਹ ਬੀਜੇਪੀ ਸਰਕਾਰ ਨੇ ਦੋ ਹਜ਼ਾਰ ਚੌਵੀ ਦੀ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਬਿੱਲ ਪਾਸ ਕਰਤਾ।
ਜੀ।
ਭੈਣਾਂ ਦੀ ਇਹ ਮੰਗ ਹੈ ਕਿ ਬਿੱਲ ਤੁਸੀਂ ਪਾਸ ਤਾਂ ਕਰਤਾ, ਇਹਨੂੰ ਤੁਰੰਤ ਲਾਗੂ ਕਰੋ। ਲਾਗੂ ਤਾਂ ਕੀਤਾ ਨਹੀਂ, ਜਿਹੜਾ ਤੇਤੀ ਪਰਸੈਂਟ ਰਿਜ਼ਰਵੇਸ਼ਨ ਦਾ ਜੀ ਮਹਿਲਾਵਾਂ ਲਈ।
ਕਿਹੜਾ ਬਿੱਲ ਮੈਡਮ? ਜੀ ਜੀ।
ਦੂਜੀ ਗੱਲ, ਸਾਡੀਆਂ ਪਛੜੇ ਵਰਗ ਦੀਆਂ ਭੈਣਾਂ ਜਿਹੜੀਆਂ ਓ ਬੀ ਸੀ, ਉਹਨਾਂ ਨੂੰ ਵੀ ਇਸ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੇ ਵਿੱਚ ਜ਼ਰੂਰ ਭਾਗੀਦਾਰੀ ਜਿਹੜੀ ਆ, ਉਹਨਾਂ ਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ।
ਹੂੰ। ਜੀ।
ਇੱਕ ਗੱਲ ਸੀਗੀ ਜੀ ਸਾਡੀ ਮੁੱਖ ਮੰਗ ਮਹਿੰਗਾਈ ਤੇ।
ਜੀ।
ਮਹਿੰਗਾਈ ਇੰਨੀ ਜ਼ਿਆਦਾ ਹੈ ਕਿ ਔਰਤਾਂ ਵਿਚਾਰੀਆਂ ਆਪਦਾ ਜਿਹੜਾ ਗ੍ਰਹਿਸਥ ਜੀਵਨ ਹੈ ਉਹ ਵੀ ਉਹਨਾਂ ਦਾ ਪ੍ਰਭਾਵਿਤ ਹੋ ਰਿਹਾ, ਬੱਚਿਆਂ ਨੂੰ, ਅਹ ਪਰਿਵਾਰ ਨੂੰ ਚੰਗੀ ਤਰ੍ਹਾਂ ਖਾਣ ਲਈ ਜਿਹੜੀ ਚੀਜ਼ਾਂ ਨੇ ਉਹ ਨਹੀਂ ਮਿਲ ਰਹੀਆਂ। ਬੱਚੇ ਦਿਨੋਂ ਦਿਨ ਕਮਜ਼ੋਰ ਹੋ ਰਹੇ ਨੇ। ਅਨੀਮੀਆ, ਸਾਡੀਆਂ ਬੇਟੀਆਂ ਜਿਹੜੀਆਂ ਨੇ ਤੇਰਾਂ, ਬਾਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਵਿੱਚ ਰਿਪੋਰਟ ਜਿਹੜੀ ਕਹਿੰਦੀ ਹੈ ਕਿ ਅਨੀਮੀਆ ਇੰਨਾ ਵੱਧ ਚੁੱਕਿਆ ਹੈ ਬੱਚੀਆਂ 'ਚ, ਕਿਉਂਕਿ ਉਹਨਾਂ ਨੂੰ ਖਾਣਾ ਜਿਹੜਾ ਹੈ ਨਿਊਟ੍ਰੀਸ਼ੀਅਸ ਫੂਡ ਉਹਨਾਂ ਨੂੰ ਮਿਲ ਹੀ ਨਹੀਂ ਰਿਹਾ।
ਜੀ।
ਇੰਨੀ ਮਹਿੰਗਾਈ ਹੈ, ਇੱਕ ਪਰਿਵਾਰ ਆਪਦੇ ਬੱਚਿਆਂ ਨੂੰ ਵੀ ਪੇਟ ਭਰ ਕੇ ਖਾਣਾ ਨਹੀਂ ਦੇ ਸਕਦਾ।
ਜੀ। ਹੂੰ।
ਤੇ ਸਾਡੀ ਮੁੱਖ ਮੰਗ ਇਹ ਸੀ।
ਪਰ ਦਾਅਵੇ ਤਾਂ ਦਾਅਵੇ ਤਾਂ ਜਿਹੜੇ ਆ ਵਿਸ਼ਵ ਗੁਰੂ ਬਣਾਉਣ ਦੇ ਦੇਸ਼ ਨੂੰ ਹੋ ਰਹੇ ਆ, ਤੇ ਸਤਾਈ ਵਿੱਚ ਕਹਿੰਦੇ ਆ ਕਿ ਅਸੀਂ ਤੀਜੇ ਨੰਬਰ ਤੇ ਜਿਹੜੀ ਆ ਜਿਹੜੀ ਕਹਿ ਸਕਦੇ ਆ ਕਿ ਆਰਥਿਕ ਪੱਖੋਂ ਦੇਸ਼ ਨੂੰ ਖੜਾ ਦਿਆਂਗੇ ਲਿਆ ਕੇ, ਕੀ ਲੱਗਦਾ ਹੋ ਸਕਦਾ ਸਤਾਈ ਤੱਕ?
ਦੇਖੋ ਜੀ, ਸੁਪਨਿਆਂ ਦੀਆਂ ਇਮਾਰਤਾਂ ਬਣਾਈ ਜਾਂਦੇ ਆ, ਨਾ ਕਿਸੇ ਦੇ ਅੱਛੇ ਦਿਨ ਆਏ, ਨਾ ਪੰਦਰਾਂ ਲੱਖ ਖਾਤਿਆਂ 'ਚ ਆਏ, ਨਾ ਬੇਰੋਜ਼ਗਾਰਾਂ ਨੂੰ ਕੋਈ ਰੋਜ਼ਗਾਰ ਮਿਲਿਆ।
ਹੂੰ। ਹੂੰ। ਜੀ।
ਇਸੇ ਕਰਕੇ ਭੈਣਾਂ ਨੇ ਇਹ ਡਿਮਾਂਡਾਂ ਜਿਹੜੀਆਂ ਤਿੰਨ ਰੱਖੀਆਂ।
ਜੀ।
ਇੱਕ ਤਾਂ ਸਾਡੀ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਤੁਰੰਤ ਬਿੱਲ ਲਾਗੂ ਕਰੋ।
ਜੀ।
ਦੂਜਾ, ਰਾਹੁਲ ਗਾਂਧੀ ਜੀ ਨੇ ਇੱਕ ਵਾਅਦਾ ਕੀਤਾ ਸੀ ਆਪਣੇ ਚੋਣ ਮੈਨੀਫੈਸਟੋ ਚੌਵੀ ਚ ਅਸੀਂ ਆਉਂਦੇ ਹਾਂ, ਜੀ ਪਚਾਸੀ ਸੌ ਰੁਪਇਆ ਮਹੀਨਾ, ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਅਹ ਲਕਸ਼ਮੀ ਜਿਹੜੀ ਯੋਜਨਾ ਉਹਨੂੰ ਲਾਗੂ ਕਰੋ ਤਾਂ ਕਿ ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਲੱਖ ਰੁਪਇਆ ਸਾਲਾਨਾ ਮਿਲ ਸਕੇ, ਤਾਂ ਕਿ ਉਹ ਆਪਦੇ ਪਰਿਵਾਰ ਨੂੰ ਲੋੜੀਂਦੀਆਂ ਜਿਹੜੀਆਂ ਹੈਗੀਆਂ ਮੁੱਢਲੀਆਂ ਜਿਹੜੀਆਂ ਸਾਡੀਆਂ ਜ਼ਰੂਰਤਾਂ ਉਹ ਪੂਰੀਆਂ ਕਰ ਸਕੇ।
ਹੂੰ। ਜੀ।
ਤੀਜੀ ਗੱਲ ਸੀ ਜੀ ਔਰਤ ਤੇ ਅਤਿਆਚਾਰ।
ਜੀ।
ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਸਾਡੀਆਂ ਭੈਣਾਂ ਨਾਲ ਜਿਹੜੇ ਅਪਰਾਧਿਕ ਮਾਮਲੇ ਹੋ ਰਹੇ ਇੰਨੇ ਕੁ ਵੱਧ ਗਏ ਨੇ ਬਾਈ ਜੀ ਕਿ ਇੱਕ ਦੇਸ਼ ਦੇ ਵਿੱਚ ਸ਼ਰਮਸਾਰ ਹੋਣ ਵਾਲੀ ਗੱਲ ਆ।
ਹੂੰ।
ਦੇਖੋ, ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਜਦੋਂ ਸਾਡੀਆਂ, ਤਾਜ਼ੀ ਉਦਾਹਰਨ ਤੁਹਾਨੂੰ ਦਿੰਨੀ ਆ, ਦੋ ਭੈਣਾਂ ਆਪਦੀ ਜ਼ਮੀਨ ਦਾ ਹੱਕ ਮੰਗਣ ਦੀ ਲੜਾਈ ਲੜ ਰਹੀਆਂ ਸੀ ਤਾਂ ਉਹਨਾਂ ਨੂੰ ਜਿਉਂਦਿਆਂ ਮਿੱਟੀ 'ਚ ਗੱਡ ਦਿੱਤਾ, ਇੱਕ ਨੂੰ ਪੂਰਾ ਗਰਦਨ ਤੱਕ ਤੇ ਇੱਕ ਦਾ ਨੱਕ ਤੱਕ।
ਹੂੰ। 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 ਜੀ।
ਦੱਸੋ ਕੀ ਕਸੂਰ ਹੈ? ਆਪਦੇ ਹੱਕ ਦੇ ਲਈ ਲੜਾਈ ਲੜਨ ਵਾਲੇ ਨੂੰ ਐਡਾ ਜ਼ਬਰ ਤੇ ਜ਼ੁਲਮ ਇਹ ਸਰਕਾਰ ਕਰ ਰਹੀ ਹੈ।
ਹੂੰ।
ਮੈਨੂੰ ਸਮਝ ਨਹੀਂ ਆਉਂਦੀ।
ਜੀ।
ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਗਨ ਕਰਕੇ ਸੜਕਾਂ ਤੇ ਤੋਰਿਆ ਗਿਆ, ਗੈਂਗ ਰੇਪ ਹੋ ਰਹੇ ਨੇ, ਉਹਨਾਂ ਗੱਲਾਂ ਤੇ ਇਹ ਚੁੱਪੀ ਕਿਉਂ ਧਾਰੀ ਬੈਠੇ ਨੇ?
ਹੂੰ।
ਮੋਦੀ ਜੀ ਕਿਉਂ ਨਹੀਂ ਜਾਂਦੇ ਮਨੀਪੁਰ?
ਜੀ। ਰੰਧਾਵਾ ਸਾਹਿਬ, ਇੱਕ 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 ਦੇਖਣ ਵਾਲੀ ਗੱਲ ਇਹ ਆ ਕਿ ਪਹਿਲਾਂ ਬੀਜੇਪੀ ਨੂੰ ਬਹੁਮਤ ਸੀ, ਪਰ ਇਸ ਵਾਰ ਐਨਡੀਏ ਆ।
ਮਨੀਪੁਰ
ਐਨਡੀਏ ਦਾ ਕੋਈ ਲੱਗ ਰਿਹਾ ਅਸਰ ਇਸ ਵਾਰ ਕਿ ਕੋਈ ਵੱਖਰਾ ਕੁਝ ਕਰਕੇ ਦਿਖਾ ਰਹੇ ਆ ਉਹ ਪਿਛਲੀਆਂ ਸਰਕਾਰਾਂ ਨਾਲੋਂ? ਜਿਵੇਂ ਬੀਜੇਪੀ ਪਹਿਲਾਂ ਆਪਣੇ ਪੱਧਰ ਤੇ ਫੈਸਲੇ ਲੈ ਜਾਂਦੇ, ਕੀ ਲੱਗਦਾ ਕਿ ਕੋਈ ਫੈਸਲਾ ਹੁਣ ਐਨਡੀਏ ਪੱਧਰ ਤੇ ਹੋ ਰਿਹਾ ਜਾਂ ਉਹੀ ਰਵੱਈਆ?
ਮੌਨਸੂਨ ਸੈਸ਼ਨ ਚੱਲ ਰਿਹਾ ਜੀ, ਹੈਨਾ?
ਜੀ
ਆਪਾਂ ਦੇਖ ਹੀ ਰਹੇ ਹਾਂ ਕਿਵੇਂ ਲਾਹਨਤਾਂ ਪੈ ਰਹੀਆਂ। ਕੀ ਇਹ ਬਜਟ ਹੈ?
ਜੀ।
ਕੀ ਗੱਲ, ਜਿਹੜੇ ਅਸੀਂ ਪੰਜਾਬੀ ਹਾਂ, ਜੇ ਤੁਹਾਨੂੰ ਇੱਥੇ ਕੋਈ ਸੀਟ ਨਹੀਂ ਮਿਲੀ ਬੀਜੇਪੀ ਤੋਂ, ਲੋਕਾਂ ਨੇ ਫਤਵਾ ਦਿੱਤਾ।
ਪਰ ਉਹ ਤਾਂ ਸਤਾਈ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਆ ਕਿ ਪੰਜਾਬ 'ਚ ਤਾਂ ਸਤਾਈ ਦੀ ਸਰਕਾਰ ਬਣਾਵਾਂਗੇ। ਸਾਡੇ ਗੱਲ ਹੀ ਸਾਰੇ ਲੀਡਰ ਹੋ ਗਏ ਕਾਂਗਰਸ ਦੇ ਜਿਹੜੇ ਸਾਬਕਾ ਮੰਤਰੀ ਸੀ।
ਕੋਈ ਫਿਰ ਜਿੱਤ ਜਾਂਦੇ ਜੀ, ਜਿੱਤਿਆਂ ਨੂੰ ਤੁਸੀਂ ਮੰਤਰੀ ਬਣਾਈ ਜਾਓ ਤੇ ਸੁਪਨਿਆਂ 'ਚ ਦੇਖੀ ਜਾਓ ਸਰਕਾਰ ਬਣ ਗਈ। ਇਹ ਪੰਜਾਬੀ ਨੇ, ਇਹ ਅਣਖੀਲੇ ਪੰਜਾਬੀ ਨੇ ਬਾਈ ਜੀ।
ਹੂੰ।
ਤੁਸੀਂ ਫਲੱਡਸ ਵਾਸਤੇ, ਮੈਨੂੰ ਬੜੀ ਇੱਕ ਦੁੱਖ ਦੀ ਗੱਲ ਹੈ ਕਿ ਜਿਹੜਾ ਸਾਰਾ ਹਿਮਾਚਲ ਦਾ ਪਾਣੀ ਹੈ, ਬਰਸਾਤਾਂ ਦਾ ਮੌਸਮ ਹੈ, ਪਿਛਲੇ ਸਾਲ ਇੱਥੇ ਕੀ ਹੋ ਕੇ ਹਟਿਆ, ਫਲੱਡਸ ਵਾਸਤੇ ਵੀ ਕੋਈ ਚੀਜ਼ ਨਹੀਂ ਰੱਖੀ।
ਜੀ।
ਘੱਗਰ ਦਰਿਆ ਜਿਹੜੇ ਪ੍ਰੋਜੈਕਟ ਨੇ, ਉਹ ਕੰਮ ਕਰੋ। ਤੁਸੀਂ ਜਦੋਂ ਆਓਗੇ ਦੇਖੀ ਜਾਓ, ਜਦੋਂ ਤੁਸੀਂ ਆਏ ਹੋ ਚਾਰ ਸੌ ਕੇ ਪਾਰ ਨਹੀਂ ਆਏ ਤਾਂ ਬਦਲਾ ਲਓਗੇ ਤੁਸੀਂ।
ਜੀ। ਹੂੰ।
ਤੁਸੀਂ ਦੇ ਮੁਖੀ ਹੋ, ਤੁਹਾਡਾ ਫਰਜ਼ ਹੈ ਹਰ ਇੱਕ ਨਾਗਰਿਕ ਦਾ ਧਿਆਨ ਰੱਖਣਾ।
ਜੀ।
ਤੁਸੀਂ ਤਾਂ ਡਿਕਟੇਟਰਸ਼ਿਪ ਕਰ ਰਹੇ ਹੋ। ਤੁਸੀਂ ਤਾਂ ਸੰਵਿਧਾਨ ਤੇ ਲੋਕਤੰਤਰ ਬਚਾਉਣ ਲਈ ਸਾਨੂੰ ਭੈਣਾਂ ਨੂੰ ਕੱਲ ਧਰਨੇ ਲਾਉਣੇ ਪਏ।
ਹੂੰ।
ਰਾਤ ਅਸੀਂ ਇੰਡੀਆ ਗੇਟ ਤੇ ਕੈਂਡਲ ਮਾਰਚ ਕੀਤਾ ਸੰਵਿਧਾਨ ਨੂੰ ਬਚਾਉਣ ਲਈ। ਕਿਸ ਤਰ੍ਹਾਂ ਸਾਡੀ ਪ੍ਰਧਾਨ ਨੈਸ਼ਨਲ ਪ੍ਰੈਜ਼ੀਡੈਂਟ ਅਲਕਾ ਲਾਂਬਾ ਨੂੰ ਘੜੀਸ ਕੇ ਪੁਲਿਸ ਵਾਲਿਆਂ ਨੇ ਤਿੰਨ ਘੰਟੇ ਸਾਡੀਆਂ ਭੈਣਾਂ ਦੇ ਕੱਪੜੇ ਪਾੜੇ। ਮੈਂ ਤੁਹਾਨੂੰ ਵੀਡੀਓਜ਼ ਦਿੰਨੀ ਆ, ਤੁਸੀਂ ਦੇਖੋ, ਕੱਪੜੇ ਪਾੜ ਦਿੱਤੇ ਔਰਤਾਂ ਦੇ।
ਹੂੰ। ਜੀ।
ਇਹ ਨਾਰੀ ਦਾ ਸਤਿਕਾਰ ਹੈ?
ਤੇ ਇਹ ਤਾਂ ਕਹਿ ਰਹੇ ਆ ਕਹਿੰਦੇ ਕਹਿੰਦੇ ਨਾਰੀ ਸ਼ਕਤੀ ਅਸੀਂ ਉਭਾਰ ਰਹੇ ਹਾਂ ਤੇ ਸਸ਼ਕਤੀਕਰਨ ਮਹਿਲਾਵਾਂ ਨੂੰ ਦੇ ਰਹੇ ਹਾਂ।
ਦੇਖੋ ਜੀ, ਇਹ ਕਾਹਦਾ ਸਸ਼ਕਤੀਕਰਨ ਹੈ? ਇਹ ਤਾਂ ਸਸ਼ਕਤੀਕਰਨ ਇਹ ਹੈ ਕਿ ਮਹਿਲਾ ਪੁਲਿਸ ਨੂੰ ਕਹਿ ਕੇ ਉੱਥੇ ਬੁਲਾ ਕੇ ਜੋ ਕੱਲ ਤਸ਼ੱਦਦ ਸਾਡੀਆਂ ਭੈਣਾਂ ਤੇ ਵੱਖ-ਵੱਖ ਸੂਬਿਆਂ ਤੋਂ ਆਈਆਂ ਭੈਣਾਂ ਤੇ ਤਸ਼ੱਦਦ ਹੋਇਆ, ਮੈਂ ਕਹਿੰਦੀ ਹਾਂ ਕਿ ਸ਼ਰਮ ਸ਼ਰਮ ਆਣੀ ਚਾਹੀਦੀ ਹੈ ਇਸ ਸਰਕਾਰ ਨੂੰ ਕਿ ਦੇਸ਼ ਦੀਆਂ ਬੱਚੀਆਂ, ਖਿਡਾਰਨਾਂ ਵਿਚਾਰੀਆਂ, ਸਾਕਸ਼ੀ ਮਲਿਕ ਵਰਗੀਆਂ ਨੂੰ ਕੀ ਕੁਛ ਕਰਕੇ ਉਹਨਾਂ ਨੂੰ ਆਪਣੇ ਹੱਕਾਂ ਦੇ ਲਈ ਲੜਨਾ ਪਿਆ, ਹੈਨਾ?
ਹੂੰ। ਹੂੰ। ਜੀ।
ਕੀ ਕੁਛ ਹੋ ਰਿਹਾ ਇਸ ਦੇਸ਼ ਦੇ ਵਿੱਚ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਚਾਰ ਸੌ ਕੇ ਪਾਰ ਨਹੀਂ ਆਏ ਤਾਂ ਤੁਸੀਂ ਜੋ ਪਹਿਲਾਂ ਤੁਹਾਡੇ ਤੋਂ ਗਲਤੀਆਂ ਹੋਈਆਂ, ਤੁਸੀਂ ਦੇਖੋ ਬੀਜੇਪੀ ਦੀ ਸਰਕਾਰ ਹੈ ਜੀ ਰਾਜਸਥਾਨ 'ਚ, ਛੇ ਮਹੀਨਿਆਂ ਦੇ ਵਿੱਚ ਵੀਹ ਹਜ਼ਾਰ ਔਰਤਾਂ ਦੇ ਅਪਰਾਧਿਕ ਮਾਮਲੇ ਦਰਜ ਹੋਏ ਨੇ।
ਹੂੰ। ਜੀ।
ਕਿੱਥੇ ਖੜਾ ਸਾਡਾ ਦੇਸ਼? ਕੀ ਇਹ ਤਰੱਕੀ ਹੈ?
ਜੀ।
ਇਹ ਵਿਕਾਸ ਹੈ?
ਜੀ, ਬਹੁਤ ਬਹੁਤ ਧੰਨਵਾਦ ਜੀ। ਰੰਧਾਵਾ ਸਾਹਿਬ, ਕੀ ਕਾਰਨ ਬਣੇ ਕਿ ਬੀਤੇ ਕੱਲ ਵੱਡਾ ਪ੍ਰੋਟੈਸਟ ਹੈ ਜਿਹੜਾ ਦਿੱਲੀ ਵਿੱਚ ਕੀਤਾ ਗਿਆ?
ਇੱਕ ਗੱਲ ਸੀਗੀ ਜੀ, ਸਾਡੀ ਮੁੱਖ ਮੰਗ ਮਹਿੰਗਾਈ।
ਜੀ।
ਮਹਿੰਗਾਈ ਇੰਨੀ ਜ਼ਿਆਦਾ ਹੈ ਕਿ ਔਰਤਾਂ ਵਿਚਾਰੀਆਂ ਆਪਦਾ ਜਿਹੜਾ ਗ੍ਰਹਿਸਥ ਜੀਵਨ ਹੈ ਉਹ ਵੀ ਉਹਨਾਂ ਦਾ ਪ੍ਰਭਾਵਿਤ ਹੋ ਰਿਹਾ। ਬੱਚਿਆਂ ਨੂੰ, ਅਹ ਪਰਿਵਾਰ ਨੂੰ ਚੰਗੀ ਤਰ੍ਹਾਂ ਖਾਣ ਲਈ ਜਿਹੜੀ ਚੀਜ਼ਾਂ ਨੇ ਉਹ ਨਹੀਂ ਮਿਲ ਰਹੀਆਂ। ਬੱਚੇ ਦਿਨੋਂ ਦਿਨ ਕਮਜ਼ੋਰ ਹੋ ਰਹੇ ਨੇ। ਅਨੀਮੀਆ, ਸਾਡੀਆਂ ਬੇਟੀਆਂ ਜਿਹੜੀਆਂ ਨੇ ਤੇਰਾਂ ਬਾਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਵਿੱਚ ਰਿਪੋਰਟ ਜਿਹੜੀ ਕਹਿੰਦੀ ਹੈ ਕਿ ਅਨੀਮੀਆ ਇੰਨਾ ਵੱਧ ਚੁੱਕਿਆ ਹੈ।
ਜੀ।
ਬੱਚਿਆਂ 'ਚ, ਕਿਉਂਕਿ ਉਹਨਾਂ ਨੂੰ ਖਾਣਾ ਜਿਹੜਾ ਹੈ ਨਿਊਟ੍ਰੀਸ਼ੀਅਸ ਫੂਡ ਉਹਨਾਂ ਨੂੰ ਮਿਲ ਹੀ ਨਹੀਂ ਰਿਹਾ। ਇੰਨੀ ਮਹਿੰਗਾਈ ਹੈ, ਇੱਕ ਪਰਿਵਾਰ ਆਪਦੇ ਬੱਚਿਆਂ ਨੂੰ ਵੀ ਪੇਟ ਭਰ ਕੇ ਖਾਣਾ ਨਹੀਂ ਦੇ ਸਕਦਾ।
ਜੀ। ਆਵੇ ਤਾਂ ਜਿਹੜੇ ਆ ਵਿਸ਼ਵ ਗੁਰੂ ਬਣਾਉਣ ਦੇ ਦੇਸ਼ ਨੂੰ ਹੋ ਰਹੇ ਆ, ਤੇ ਸਤਾਈ ਵਿੱਚ ਕਹਿੰਦੇ ਆ ਕਿ ਅਸੀਂ ਤੀਜੇ ਨੰਬਰ ਤੇ ਜਿਹੜੀ ਆ ਜਿਹੜੀ ਕਹਿ ਸਕਦੇ ਆ ਕਿ ਆਰਥਿਕ ਪੱਖੋਂ ਦੇਸ਼ ਨੂੰ ਖੜਾ ਦਿਆਂਗੇ ਲਿਆ ਕੇ, ਕੀ ਲੱਗਦਾ ਹੋ ਸਕਦਾ ਸਤਾਈ ਤੱਕ?
ਦੇਖੋ ਜੀ, ਜਦੋਂ ਸਾਡੀਆਂ ਤਾਜ਼ੀ ਉਦਾਹਰਨ ਤੁਹਾਨੂੰ ਦਿੰਦੀ ਹਾਂ, ਦੋ ਭੈਣਾਂ ਆਪਦੀ ਜ਼ਮੀਨ ਦਾ ਹੱਕ ਮੰਗਣ ਦੀ ਲੜਾਈ ਲੜ ਰਹੀਆਂ ਸੀ ਤਾਂ ਉਹਨਾਂ ਨੂੰ ਜਿਉਂਦਿਆਂ ਮਿੱਟੀ 'ਚ ਗੱਡ ਦਿੱਤਾ, ਇੱਕ ਨੂੰ ਪੂਰਾ ਗਰਦਨ ਤੱਕ ਤੇ ਇੱਕ ਦਾ ਨੱਕ ਤੱਕ।
ਹੂੰ। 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 ਜੀ।
ਦੱਸੋ ਕੀ ਕਸੂਰ ਹੈ? ਮੈਨੂੰ ਸਮਝ ਨਹੀਂ ਆਉਂਦੀ। ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਗਨ ਕਰਕੇ ਸੜਕਾਂ ਤੇ ਤੋਰਿਆ ਗਿਆ, ਗੈਂਗ ਰੇਪ ਹੋ ਰਹੇ ਨੇ, ਉਹਨਾਂ ਗੱਲਾਂ ਤੇ ਇਹ ਚੁੱਪੀ ਕਿਉਂ ਧਾਰੀ ਬੈਠੇ ਨੇ?
ਹੂੰ।
ਮੋਦੀ ਜੀ ਕਿਉਂ ਨਹੀਂ ਜਾਂਦੇ ਮਨੀਪੁਰ?
ਜੀ, ਗੱਲ ਇਹ ਆ ਕਿ ਪਹਿਲਾਂ ਬੀਜੇਪੀ ਨੂੰ ਬਹੁਮਤ ਸੀ, ਪਰ ਇਸ ਵਾਰ ਐਨਡੀਏ ਆ, ਐਨਡੀਏ ਦਾ ਕੋਈ ਲੱਗ ਰਿਹਾ ਅਸਰ ਇਸ ਵਾਰ ਕਿ ਕੋਈ ਵੱਖਰਾ ਕੁਝ ਕਰਕੇ ਦਿਖਾ ਰਹੇ ਆ ਉਹ ਪਿਛਲੀਆਂ ਸਰਕਾਰਾਂ ਨਾਲੋਂ? ਜਿਵੇਂ ਬੀਜੇਪੀ ਪਹਿਲਾਂ ਆਪਣੇ ਪੱਧਰ ਤੇ ਫੈਸਲੇ ਲੈ ਜਾਂਦੇ, ਕੀ ਲੱਗਦਾ ਕਿ ਕੋਈ ਫੈਸਲਾ ਹੁਣ ਐਨਡੀਏ ਪੱਧਰ ਤੇ ਹੋ ਰਿਹਾ ਜਾਂ ਉਹੀ ਰਵੱਈਆ?
ਮੌਨਸੂਨ ਸੈਸ਼ਨ ਚੱਲ ਰਿਹਾ ਜੀ, ਹੈਨਾ?
ਜੀ।
ਆਪਾਂ ਦੇਖ ਹੀ ਰਹੇ ਹਾਂ ਕਿਵੇਂ ਲਾਹਨਤਾਂ ਪੈ ਰਹੀਆਂ। ਕੀ ਇਹ ਬਜਟ ਹੈ?
ਜੀ।
ਕੀ ਗੱਲ, ਜਿਹੜੇ ਅਸੀਂ ਪੰਜਾਬੀ ਹਾਂ, ਜੇ ਤੁਹਾਨੂੰ ਇੱਥੇ ਕੋਈ ਸੀਟ ਨਹੀਂ ਮਿਲੀ ਬੀਜੇਪੀ ਤੋਂ, ਲੋਕਾਂ ਨੇ ਫਤਵਾ ਦਿੱਤਾ।
ਪਰ ਉਹ ਤਾਂ ਸਤਾਈ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਆ ਕਿ ਪੰਜਾਬ ਚ ਤਾਂ ਸਤਾਈ ਦੀ ਸਰਕਾਰ ਬਣਾਵਾਂਗੇ। ਸਾਡੇ ਗੱਲ ਨਹੀਂ, ਸਾਰੇ ਲੀਡਰ ਹੋ ਗਏ ਕਾਂਗਰਸ ਦੇ ਜਿਹੜੇ ਸਾਬਕਾ ਮੰਤਰੀ ਸੀ।
ਕੋਈ ਫਿਰ ਜਿੱਤ ਜਾਂਦੇ ਸੀ, ਜਿੱਤਿਆਂ ਨੂੰ ਤੁਸੀਂ ਮੰਤਰੀ ਬਣਾਈ ਜਾਓ ਤੇ ਸੁਪਨਿਆਂ 'ਚ ਦੇਖੀ ਜਾਓ ਸਰਕਾਰ ਬਣ ਗਈ। ਇਹ ਪੰਜਾਬੀ ਨੇ, ਇਹ ਅਣਖੀਲੇ ਪੰਜਾਬੀ ਨੇ ਬਾਈ ਜੀ।
ਹੂੰ। ਤਾਂ ਮਹਿਲਾ ਕਾਂਗਰਸ ਵੱਲੋਂ ਦਿੱਲੀ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਰਹੇ ਨੇ? ਪੰਜਾਬ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਫੋਨ ਕਾਲ ਤੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਫਿਰ ਤੋਂ ਜਿਹੜਾ ਮਹਿਲਾ ਨੂੰ ਸੜਕ ਤੇ ਉਤਰਨਾ ਪਿਆ। ਰੰਧਾਵਾ ਸਾਹਿਬ, ਕੀ ਕਾਰਨ ਬਣੇ ਕਿ ਬੀਤੇ ਕੱਲ ਵੱਡਾ ਪ੍ਰੋਟੈਸਟ ਹੈ ਜਿਹੜਾ ਦਿੱਲੀ ਵਿੱਚ ਕੀਤਾ ਗਿਆ?
ਕੱਲ ਅਲਕਾ ਲਾਂਬਾ ਜੀ ਦੀ ਰਹਿਨੁਮਾਈ ਦੇ ਥੱਲੇ ਪੂਰੇ ਆਲ ਇੰਡੀਆ ਤੋਂ ਮਹਿਲਾ ਕਾਂਗਰਸ ਦੀਆਂ ਸਾਡੀਆਂ ਸੰਗਠਨ ਦੀਆਂ ਭੈਣਾਂ ਨੇ ਬਹੁਤ ਹੀ ਇੱਕ ਵੱਡਾ ਇਕੱਠ ਕੀਤਾ ਜੀ, ਰੋਸ ਪ੍ਰਦਰਸ਼ਨ ਕੀਤਾ।
ਜੀ।
ਉਹ ਇਹ ਚੀਜ਼ਾਂ ਨੂੰ ਲੈ ਕੇ ਸੀ। ਨੰਬਰ ਇੱਕ ਤਾਂ ਜੀ ਜਿਹੜਾ ਇਹ ਬੀਜੇਪੀ ਸਰਕਾਰ ਨੇ ਦੋ ਹਜ਼ਾਰ ਚੌਵੀ ਦੀ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਬਿੱਲ ਪਾਸ ਕਰਤਾ।
ਜੀ।
ਭੈਣਾਂ ਦੀ ਇਹ ਮੰਗ ਹੈ ਕਿ ਬਿੱਲ ਤੁਸੀਂ ਪਾਸ ਤਾਂ ਕਰਤਾ, ਇਹਨੂੰ ਤੁਰੰਤ ਲਾਗੂ ਕਰੋ। ਲਾਗੂ ਤਾਂ ਕੀਤਾ ਨਹੀਂ, ਜਿਹੜਾ ਤੇਤੀ ਪਰਸੈਂਟ ਰਿਜ਼ਰਵੇਸ਼ਨ ਦਾ ਜੀ ਮਹਿਲਾਵਾਂ ਲਈ।
ਕਿਹੜਾ ਬਿੱਲ ਮੈਡਮ? ਜੀ ਜੀ।
ਦੂਜੀ ਗੱਲ, ਸਾਡੀਆਂ ਪਛੜੇ ਵਰਗ ਦੀਆਂ ਭੈਣਾਂ ਜਿਹੜੀਆਂ ਓ ਬੀ ਸੀ, ਉਹਨਾਂ ਨੂੰ ਵੀ ਇਸ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੇ ਵਿੱਚ ਜ਼ਰੂਰ ਭਾਗੀਦਾਰੀ ਜਿਹੜੀ ਹੈ, ਉਹਨਾਂ ਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ।
ਹੂੰ। ਜੀ।
ਇੱਕ ਗੱਲ ਸੀਗੀ ਜੀ ਸਾਡੀ ਮੁੱਖ ਮੰਗ ਮਹਿੰਗਾਈ ਤੇ।
ਜੀ।
ਮਹਿੰਗਾਈ ਇੰਨੀ ਜ਼ਿਆਦਾ ਹੈ ਕਿ ਔਰਤਾਂ ਵਿਚਾਰੀਆਂ ਆਪਦਾ ਜਿਹੜਾ ਗ੍ਰਹਿਸਥ ਜੀਵਨ ਹੈ ਉਹ ਵੀ ਉਹਨਾਂ ਦਾ ਪ੍ਰਭਾਵਿਤ ਹੋ ਰਿਹਾ, ਬੱਚਿਆਂ ਨੂੰ, ਪਰਿਵਾਰ ਨੂੰ ਚੰਗੀ ਤਰ੍ਹਾਂ ਖਾਣ ਲਈ ਜਿਹੜੀ ਚੀਜ਼ਾਂ ਨੇ ਉਹ ਨਹੀਂ ਮਿਲ ਰਹੀਆਂ। ਬੱਚੇ ਦਿਨੋਂ ਦਿਨ ਕਮਜ਼ੋਰ ਹੋ ਰਹੇ ਨੇ, ਅਨੀਮੀਆ, ਸਾਡੀਆਂ ਬੇਟੀਆਂ ਜਿਹੜੀਆਂ ਨੇ ਤੇਰਾਂ ਬਾਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਵਿੱਚ ਰਿਪੋਰਟ ਜਿਹੜੀ ਕਹਿੰਦੀ ਹੈ ਕਿ ਅਨੀਮੀਆ ਇੰਨਾ ਵੱਧ ਚੁੱਕਿਆ ਹੈ ਬੱਚੀਆਂ 'ਚ, ਕਿਉਂਕਿ ਉਹਨਾਂ ਨੂੰ ਖਾਣਾ ਜਿਹੜਾ ਹੈ ਨਿਊਟ੍ਰੀਸ਼ੀਅਸ ਫੂਡ ਉਹਨਾਂ ਨੂੰ ਮਿਲ ਹੀ ਨਹੀਂ ਰਿਹਾ।
ਜੀ
ਇੰਨੀ ਮਹਿੰਗਾਈ ਹੈ, ਇੱਕ ਪਰਿਵਾਰ ਆਪਦੇ ਬੱਚਿਆਂ ਨੂੰ ਵੀ ਪੇਟ ਭਰ ਕੇ ਖਾਣਾ ਨਹੀਂ ਦੇ ਸਕਦਾ।
ਜੀ ਹੂੰ ਪਰ ਦਾਅਵੇ ਤਾਂ ਦਾਅਵੇ ਤਾਂ ਜਿਹੜੇ ਆ ਵਿਸ਼ਵ ਗੁਰੂ ਬਣਾਉਣ ਦੇ ਦੇਸ਼ ਨੂੰ ਹੋ ਰਹੇ ਆ, ਤੇ ਸਤਾਈ ਵਿੱਚ ਕਹਿੰਦੇ ਆ ਕਿ ਅਸੀਂ ਤੀਜੇ ਨੰਬਰ ਤੇ ਜਿਹੜੀ ਆ ਜਿਹੜੀ ਕਹਿ ਸਕਦੇ ਆ ਕਿ ਆਰਥਿਕ ਪੱਖੋਂ ਦੇਸ਼ ਨੂੰ ਖੜਾ ਦਿਆਂਗੇ ਲਿਆ ਕੇ, ਕੀ ਲੱਗਦਾ ਹੋ ਸਕਦਾ ਸਤਾਈ ਤੱਕ?
ਤੇ ਸਾਡੀ ਮੁੱਖ ਮੰਗ ਇਹ ਸੀ, ਦੇਖੋ ਜੀ, ਸੁਪਨਿਆਂ ਦੀਆਂ ਇਮਾਰਤਾਂ ਬਣਾਈ ਜਾਂਦੇ ਆ, ਨਾ ਕਿਸੇ ਦੇ ਅੱਛੇ ਦਿਨ ਆਏ, ਨਾ ਪੰਦਰਾਂ ਲੱਖ ਖਾਤਿਆਂ 'ਚ ਆਏ, ਨਾ ਬੇਰੋਜ਼ਗਾਰਾਂ ਨੂੰ ਕੋਈ ਰੋਜ਼ਗਾਰ ਮਿਲਿਆ।
ਹੂੰ ਹੂੰ ਜੀ
ਇਸੇ ਕਰਕੇ ਭੈਣਾਂ ਨੇ ਇਹ ਡਿਮਾਂਡਾਂ ਜਿਹੜੀਆਂ ਤਿੰਨ ਰੱਖੀਆਂ।
ਜੀ
ਇੱਕ ਤਾਂ ਸਾਡੀ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਤੁਰੰਤ ਬਿੱਲ ਲਾਗੂ ਕਰੋ।
ਜੀ
ਦੂਜਾ, ਰਾਹੁਲ ਗਾਂਧੀ ਜੀ ਨੇ ਇੱਕ ਵਾਅਦਾ ਕੀਤਾ ਸੀ ਆਪਣੇ ਚੋਣ ਮੈਨੀਫੈਸਟੋ ਚੌਵੀ 'ਚ ਅਸੀਂ ਆਉਂਦੇ ਹਾਂ, ਜੀ ਪਚਾਸੀ ਸੌ ਰੁਪਇਆ ਮਹੀਨਾ, ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਲక్ష్ਮੀ ਜਿਹੜੀ ਯੋਜਨਾ ਉਹਨੂੰ ਲਾਗੂ ਕਰੋ ਤਾਂ ਕਿ ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਲੱਖ ਰੁਪਇਆ ਸਾਲਾਨਾ ਮਿਲ ਸਕੇ, ਤਾਂ ਕਿ ਉਹ ਆਪਦੇ ਪਰਿਵਾਰ ਨੂੰ ਲੋੜੀਂਦੀਆਂ ਜਿਹੜੀਆਂ ਹੈਗੀਆਂ ਮੁੱਢਲੀਆਂ ਜਿਹੜੀਆਂ ਸਾਡੀਆਂ ਜ਼ਰੂਰਤਾਂ ਉਹ ਪੂਰੀਆਂ ਕਰ ਸਕੇ।
ਹੂੰ ਜੀ
ਤੀਜੀ ਗੱਲ ਸੀ ਜੀ ਔਰਤ ਤੇ ਅਤਿਆਚਾਰ।
ਜੀ
ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਸਾਡੀਆਂ ਭੈਣਾਂ ਨਾਲ ਜਿਹੜੇ ਅਪਰਾਧਿਕ ਮਾਮਲੇ ਹੋ ਰਹੇ ਇੰਨੇ ਕੁ ਵੱਧ ਗਏ ਨੇ ਬਾਈ ਜੀ ਕਿ ਇੱਕ ਦੇਸ਼ ਦੇ ਵਿੱਚ ਸ਼ਰਮਸਾਰ ਹੋਣ ਵਾਲੀ ਗੱਲ ਆ।
ਹੂੰ
ਦੇਖੋ, ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਜਦੋਂ ਸਾਡੀਆਂ, ਤਾਜ਼ੀ ਉਦਾਹਰਨ ਤੁਹਾਨੂੰ ਦਿੰਨੀ ਆ, ਦੋ ਭੈਣਾਂ ਆਪਦੀ ਜ਼ਮੀਨ ਦਾ ਹੱਕ ਮੰਗਣ ਦੀ ਲੜਾਈ ਲੜ ਰਹੀਆਂ ਸੀ ਤਾਂ ਉਹਨਾਂ ਨੂੰ ਜਿਉਂਦਿਆਂ ਮਿੱਟੀ 'ਚ ਗੱਡ ਦਿੱਤਾ, ਇੱਕ ਨੂੰ ਪੂਰਾ ਗਰਦਨ ਤੱਕ ਤੇ ਇੱਕ ਦਾ ਨੱਕ ਤੱਕ।
ਹੂੰ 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 ਜੀ
ਦੱਸੋ ਕੀ ਕਸੂਰ ਹੈ? ਆਪਦੇ ਹੱਕ ਦੇ ਲਈ ਲੜਾਈ ਲੜਨ ਵਾਲੇ ਨੂੰ ਐਡਾ ਜ਼ਬਰ ਤੇ ਜ਼ੁਲਮ ਇਹ ਸਰਕਾਰ ਕਰ ਰਹੀ ਹੈ।
ਹੂੰ
ਮੈਨੂੰ ਸਮਝ ਨਹੀਂ ਆਉਂਦੀ।
ਜੀ
ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਗਨ ਕਰਕੇ ਸੜਕਾਂ ਤੇ ਤੋਰਿਆ ਗਿਆ, ਗੈਂਗ ਰੇਪ ਹੋ ਰਹੇ ਨੇ, ਉਹਨਾਂ ਗੱਲਾਂ ਤੇ ਇਹ ਚੁੱਪੀ ਕਿਉਂ ਧਾਰੀ ਬੈਠੇ ਨੇ?
ਹੂੰ
ਮੋਦੀ ਜੀ ਕਿਉਂ ਨਹੀਂ ਜਾਂਦੇ ਮਨੀਪੁਰ?
ਜੀ ਰੰਧਾਵਾ ਸਾਹਿਬ, ਇੱਕ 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 ਦੇਖਣ ਵਾਲੀ ਗੱਲ ਇਹ ਆ ਕਿ ਪਹਿਲਾਂ ਬੀਜੇਪੀ ਨੂੰ ਬਹੁਮਤ ਸੀ, ਪਰ ਇਸ ਵਾਰ ਐਨਡੀਏ ਆ, ਐਨਡੀਏ ਦਾ ਕੋਈ ਲੱਗ ਰਿਹਾ ਅਸਰ ਇਸ ਵਾਰ ਕਿ ਕੋਈ ਵੱਖਰਾ ਕੁਝ ਕਰਕੇ ਦਿਖਾ ਰਹੇ ਆ ਉਹ ਪਿਛਲੀਆਂ ਸਰਕਾਰਾਂ ਨਾਲੋਂ?
ਮਨੀਪੁਰ
ਜਿਵੇਂ ਬੀਜੇਪੀ ਪਹਿਲਾਂ ਆਪਣੇ ਪੱਧਰ ਤੇ ਫੈਸਲੇ ਲੈ ਜਾਂਦੇ, ਕੀ ਲੱਗਦਾ ਕਿ ਕੋਈ ਫੈਸਲਾ ਹੁਣ ਐਨਡੀਏ ਪੱਧਰ ਤੇ ਹੋ ਰਿਹਾ ਜਾਂ ਉਹੀ ਰਵੱਈਆ?
ਮੌਨਸੂਨ ਸੈਸ਼ਨ ਚੱਲ ਰਿਹਾ ਜੀ, ਹੈਨਾ, ਆਪਾਂ ਦੇਖ ਹੀ ਰਹੇ ਹਾਂ ਕਿਵੇਂ ਲਾਹਨਤਾਂ ਪੈ ਰਹੀਆਂ।
ਜੀ
ਕੀ ਇਹ ਬਜਟ ਹੈ?
ਜੀ
ਕੀ ਗੱਲ, ਜਿਹੜੇ ਅਸੀਂ ਪੰਜਾਬੀ ਹਾਂ, ਜੇ ਤੁਹਾਨੂੰ ਇੱਥੇ ਕੋਈ ਸੀਟ ਨਹੀਂ ਮਿਲੀ ਬੀਜੇਪੀ ਤੋਂ, ਲੋਕਾਂ ਨੇ ਫਤਵਾ ਦਿੱਤਾ।
ਪਰ ਉਹ ਤਾਂ ਸਤਾਈ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਆ ਕਿ ਪੰਜਾਬ ਚ ਤਾਂ ਸਤਾਈ ਦੀ ਸਰਕਾਰ ਬਣਾਵਾਂਗੇ। ਸਾਡੇ ਗੱਲ ਨਹੀਂ, ਸਾਰੇ ਲੀਡਰ ਹੋ ਗਏ ਕਾਂਗਰਸ ਦੇ ਜਿਹੜੇ ਸਾਬਕਾ ਮੰਤਰੀ ਸੀ।
ਕੋਈ ਫਿਰ ਜਿੱਤ ਜਾਂਦੇ ਜੀ, ਜਿੱਤਿਆਂ ਨੂੰ ਤੁਸੀਂ ਮੰਤਰੀ ਬਣਾਈ ਜਾਓ ਤੇ ਸੁਪਨਿਆਂ 'ਚ ਦੇਖੀ ਜਾਓ ਸਰਕਾਰ ਬਣ ਗਈ। ਇਹ ਪੰਜਾਬੀ ਨੇ, ਇਹ ਅਣਖੀਲੇ ਪੰਜਾਬੀ ਨੇ ਬਾਈ ਜੀ।
ਹੂੰ।
ਤੁਸੀਂ ਫਲੱਡਸ ਵਾਸਤੇ, ਮੈਨੂੰ ਬੜੀ ਇੱਕ ਦੁੱਖ ਦੀ ਗੱਲ ਹੈ ਕਿ ਜਿਹੜਾ ਸਾਰਾ ਹਿਮਾਚਲ ਦਾ ਪਾਣੀ ਹੈ, ਬਰਸਾਤਾਂ ਦਾ ਮੌਸਮ ਹੈ, ਪਿਛਲੇ ਸਾਲ ਇੱਥੇ ਕੀ ਹੋ ਕੇ ਹਟਿਆ, ਫਲੱਡਸ ਵਾਸਤੇ ਵੀ ਕੋਈ ਚੀਜ਼ ਨਹੀਂ ਰੱਖੀ।
ਜੀ।
ਘੱਗਰ ਦਰਿਆ ਜਿਹੜੇ ਪ੍ਰੋਜੈਕਟ ਨੇ, ਉਹ ਕੰਮ ਕਰੋ। ਤੁਸੀਂ ਜਦੋਂ ਆਓਗੇ ਦੇਖੀ ਜਾਓ, ਜਦੋਂ ਤੁਸੀਂ ਆਏ ਹੋ ਚਾਰ ਸੌ ਕੇ ਪਾਰ ਨਹੀਂ ਆਏ ਤਾਂ ਬਦਲਾ ਲਓਗੇ ਤੁਸੀਂ।
ਜੀ। ਹੂੰ।
ਤੁਸੀਂ ਦੇ ਮੁਖੀ ਹੋ, ਤੁਹਾਡਾ ਫਰਜ਼ ਹੈ ਹਰ ਇੱਕ ਨਾਗਰਿਕ ਦਾ ਧਿਆਨ ਰੱਖਣਾ।
ਜੀ।
ਤੁਸੀਂ ਤਾਂ ਡਿਕਟੇਟਰਸ਼ਿਪ ਕਰ ਰਹੇ ਹੋ, ਤੁਸੀਂ ਤਾਂ ਸੰਵਿਧਾਨ ਤੇ ਲੋਕਤੰਤਰ ਬਚਾਉਣ ਲਈ ਸਾਨੂੰ ਭੈਣਾਂ ਨੂੰ ਕੱਲ